ਕਾਰਾਂ ਤੇ ਜਾਣਾ ਔਖਾ ਹੋਇਆ ਹੈ। ਇਸ ਮੌਕੇ ਸਿਵਲ ਹਸਪਤਾਲ ਤਰਨਤਾਰਨ ਦੇ ਐਸਐਮਓ ਨੇ Fastway ਦੀ ਨਿਊਜ਼ ਨੂੰ ਜਾਣਕਾਰੀ ਦਿੰਦੇ ਹੋਏ ਆਖਿਆ ਕਿ ਗਰਮੀ ਨੂੰ ਮੁੱਖ ਰੱਖਦੇ ਹੋਏ ਕੁਝ ਦਿਨ ਸਾਨੂੰ ਬਾਹਰ ਲੋਅ ਵਿੱਚ ਜਾਣ ਤੋਂ ਬਚਣਾ ਚਾਹੀਦਾ ਹੈ ਅਤੇ ਸਾਫ਼ ਸੁਥਰੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ ਅਤੇ ਬਾਜ਼ਾਰ ਦਾ ਖਾਣਾ ਪੀਣਾ ਬੰਦ ਕਰਨਾ ਚਾਹੀਦਾ ਹੈ, ਤਾਂ ਜੋ ਲੋਕ ਇਸ ਗਰਮੀ ਵਿੱਚ ਬਿਮਾਰ ਨਾ ਹੋਣ। ਐਸਐਮਓ ਨੇ ਆਖਿਆ ਕਿ ਹਸਪਤਾਲ ਵੱਲੋਂ ਪੂਰੀ ਮੈਡੀਕਲ ਪ੍ਰਬੰਧ ਕੀਤੇ ਗਏ ਹਨ, ਤਾਂ ਕਿਸੇ ਵੀ ਵਿਅਕਤੀ ਨੂੰ ਟ੍ਰੀਟਮੈਂਟ ਦੀ ਲੋੜ ਪੈਂਦੀ ਹੈ ਤਾਂ ਉਸ ਵੱਲੋਂ ਹਸਪਤਾਲ ਨਾਲ ਸੰਪਰਕ ਕਰ ਲਿਆ ਜਾਵੇ।
ਗਰਮੀ ਜਿਹੜੀ ਹੈ ਕੁਛ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ ਔਰ ਸੁਣਨ 'ਚ ਇਹ ਵੀ ਆਇਆ ਵੀ ਅਗਲੇ ਕੁਛ ਦਿਨਾਂ ਵਿੱਚ ਹੋਰ ਵੀ ਗਰਮੀ ਵੱਧ ਸਕਦੀ ਹੈ। ਔਰ ਗਰਮੀ 'ਚ ਜਿਹੜੀਆਂ ਜ਼ਿਆਦਾ ਮੁਸ਼ਕਲਾਂ ਸਾਨੂੰ ਆਉਂਦੀਆਂ ਵਾ, ਇਹਦੇ 'ਚ ਇੱਕ ਤਾਂ ਸਰੀਰ 'ਚ ਪਾਣੀ ਦੀ ਘਾਟ ਹੋ ਜਾਂਦੀ ਹੈ। ਬੱਚਿਆਂ ਨੂੰ, ਖਾਸ ਕਰਕੇ ਬਜ਼ੁਰਗਾਂ 'ਚ ਟੱਟੀਆਂ ਉਲਟੀਆਂ ਦੀ ਸ਼ਿਕਾਇਤ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦੇ 'ਚ ਜਿਹੜੀ ਪ੍ਰੀਕੋਸ਼ਨਜ਼ ਆਪਾਂ ਸਲਾਹ ਦਿੰਦੇ ਹਾਂ ਆਮ ਪਬਲਿਕ ਨੂੰ ਵੀ ਜੇ ਧੁੱਪ 'ਚ ਉਦੋਂ ਹੀ ਨਿਕਲੋ ਜਦੋਂ ਬਹੁਤ ਜ਼ਰੂਰੀ ਕੰਮ ਆ। ਕੋਸ਼ਿਸ਼ ਕਰੋ 11 ਵਜੇ ਤੋਂ ਪਹਿਲਾਂ ਜਾਂ ਸ਼ਾਮੀ 5-6 ਵਜੇ ਤੋਂ ਬਾਅਦ ਨਿਕਲੋ। ਜਦੋਂ ਪੀਕ ਆਵਰ ਹੁੰਦਾ ਨਾ, ਉਦੋਂ ਜਿਹੜੀ ਟੈਂਪਰੇਚਰ 45 ਤੋਂ 46 ਡਿਗਰੀ ਟੈਂਪਰੇਚਰ ਹੈ ਔਰ ਉਹ ਬੜਾ ਘਾਤਕ ਹੈਗਾ। ਜੇ ਨਿਕਲਣਾ ਵੀ ਪਵੇ, ਮੂੰਹ ਕੱਜ ਕੇ, ਸਿਰ ਨੂੰ ਕਵਰ ਕਰਕੇ, ਪਾਣੀ ਜਿਹੜਾ ਚੰਗੀ ਅਮਾਊਂਟ 'ਚ ਨਾਲ ਲੈ ਕੇ, ਕਿਉਂਕਿ ਪਾਣੀ ਦੀ ਕਮੀ ਹੀ ਜਿਹੜੀ ਹੈ ਜ਼ਿਆਦਾ ਮੁਸ਼ਕਲ ਆਉਂਦੀ ਪਈ ਹੈ। ਔਰ ਲਗਾਤਾਰ ਪਾਣੀ ਪੀਣਾ ਹੀ ਪੀਣਾ ਵਾ। ਨਾਰਮਲ ਬੰਦਾ 3 ਲੀਟਰ ਪੀਂਦਾ ਵਾ, ਇਹਨਾਂ ਦਿਨਾਂ 'ਚ ਅਸੀਂ ਸਲਾਹ ਦਿੰਦੇ ਹਾਂ ਵੀ ਘੱਟੋ ਘੱਟ 4 ਤੋਂ 5 ਲੀਟਰ ਪਾਣੀ ਪੀਓ ਤਾਂ ਕਿ ਸਰੀਰ 'ਚ ਪਾਣੀ ਦੀ ਕਮੀ ਨਾ ਹੋਵੇ। ਉਸ ਤੋਂ ਇਲਾਵਾ ਅਸੀਂ ਸਲਾਹ ਦਿੰਦੇ ਹਾਂ, ਤਰਨਤਾਰਨ ਵਾਸੀਆਂ ਨੂੰ ਮੈਂ ਸਲਾਹ ਦੇਵਾਂਗਾ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਫੇਰ ਵੀ ਇਨ ਕੇਸ ਜੇ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ, ਆਪਾਂ ਤਾਂ ਕਵਾਂਗੇ ਵੀ ਜੇ ਘਰ ਦੇ ਵਿੱਚ ਆਪਾਂ ORS ਦੇ ਪੈਕਟ ਪਏ ਨੇ ਤੇ ਆਪਾਂ ਉਹ ਇਸਤੇਮਾਲ ਕਰ ਸਕਦੇ ਹਾਂ। ਟੱਟੀਆਂ ਉਲਟੀਆਂ ਸਿੰਪਲ ਲਈ ਉਹ ਠੀਕ ਨੇ। ਫੇਰ ਵੀ ਜੇ ਜ਼ਿਆਦਾ ਦਿੱਕਤ ਆਵੇ, ਹਸਪਤਾਲ 'ਚ ਸਾਡੇ ਕੋਲ ਪੂਰੇ ਇੰਤਜ਼ਾਮ ਨੇ। ਅਸੀਂ ਗਲੂਕੋਜ਼ ਵਗੈਰਾ ਤੇ ਦਵਾਈਆਂ ਦਾ ਪੂਰਾ ਇੰਤਜ਼ਾਮ ਰੱਖਿਆ ਜੇ ਜ਼ਿਆਦਾ ਮੁਸ਼ਕਲ ਆਵੇ ਤੇ। ਫੇਰ ਵੀ ਮੈਂ ਸਲਾਹ ਦੇਵਾਂਗਾ, ਗਰਮੀ ਬਹੁਤ ਜ਼ਿਆਦਾ ਹੈ, ਇਸ ਤੋਂ ਜਿੰਨਾ ਬਚਿਆ ਜਾਵੇ ਉਨਾ ਚੰਗਾ।
ਤਰਨਤਾਰਨ ਦੇ ਐਸਐਮਓ ਨੇ ਤਰਨਤਾਰਨ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਸਿਹਤ ਠੀਕ ਕਰਨ ਲਈ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ ਔਰ ਆਪਣੇ ਆਪ ਨੂੰ ਜੇ ਜ਼ਰੂਰੀ ਕੰਮ ਨਾ ਹੋਵੇ ਤੇ ਬਾਜ਼ਾਰ ਨਾ ਜਾਣ, ਤਾਂ ਕਿ ਲੋਕ ਬਿਮਾਰ ਨਾ ਹੋਣ। ਅਗਰ ਫਿਰ ਵੀ ਕੋਈ ਬਿਮਾਰ ਹੁੰਦਾ ਹੈ ਤੇ ਹਸਪਤਾਲ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਹੋਏ ਹਨ। ਕੈਮਰਾਮੈਨ ਹਰਅਮਰ ਧਿਆਰੀ ਦੇ ਨਾਲ ਗੁਰਿੰਦਰ ਡਿੰਕੂ ਰਿਪੋਰਟ।